ਮੈਨੂੰ ਦੱਸੋ ਪ੍ਰਸ਼ਾਸਨ ਕਿੱਥੇ ਹੈ? ਇੱਥੇ ਸ਼ਹਿਰ ਦਾ ਹਰ ਵਰਗ ਦਾ ਚਾਰ ਸੌ ਪੰਜ ਸੌ ਬੰਦਾ ਇਕੱਠਾ ਆ, ਮੈਨੂੰ ਤਾਂ ਪ੍ਰਸ਼ਾਸਨ ਕਿਤੇ ਦਿਖਾਈ ਨਹੀਂ ਦਿੰਦਾ। ਪ੍ਰਸ਼ਾਸਨ ਦੀ ਕੋਈ ਕਾਰਗੁਜ਼ਾਰੀ ਨਹੀਂ, ਸਰਕਾਰ ਦੀ ਕੋਈ ਕਾਰਗੁਜ਼ਾਰੀ ਨਹੀਂ। ਅੱਜ ਤੁਹਾਨੂੰ ਆਪ ਸੜਕਾਂ ਤੇ ਉਤਰਨਾ ਪਿਆ। ਇਸ ਤੋਂ ਬਾਅਦ ਜੇ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਹੋਵੇ ਤਾਂ ਮੈਂ ਉਹਨੂੰ ਕੁਝ ਬਿਹਤਰ ਸਮਝੂੰਗਾ। ਸਮਾਂ ਬਹੁਤ ਮਾੜਾ ਆ ਚੁੱਕਿਆ, ਬੁਰੇ ਹਾਲਾਤ ਆ। ਕੋਈ ਇਨਸਾਨ ਪੈਟਰੋਲ ਪੰਪ ਆਪਣੇ ਅੰਦਰੋਂ ਲੁੱਟਿਆ ਗਿਆ ਦਿਨ ਦਿਹਾੜੇ। ਜੇ ਕੋਈ ਸੁੰਨੀ ਥਾਂ ਤਾਂ ਛੱਡੋ, ਸ਼ਹਿਰਾਂ ਦੇ ਵਿੱਚੋਂ ਦੁਕਾਨਾਂ ਦੇ ਵਿੱਚੋਂ ਪੈਸੇ ਖੋਹ ਕੇ ਲਗਾ ਕੇ ਲੈ ਕੇ ਗਏ ਆ। ਜੇ ਅਲੱਗ-ਅਲੱਗ ਵਾਰਦਾਤਾਂ ਗਿਣੀਏ, ਇੱਕ ਹਫ਼ਤੇ ਦੇ ਵਿੱਚ ਘੱਟੋ ਘੱਟ ਪੰਦਰਾਂ ਵਾਰਦਾਤਾਂ ਹੋਈਆਂ। ਕੱਲ੍ਹ ਹੀ ਸਰਦਾਰ ਹਰਿੰਦਰ ਸਿੰਘ ਜੀ ਅਹੂਜਾ ਜਦੋਂ ਆਪਣੇ ਜਾ ਰਹੇ ਸੀ ਸ਼ਾਮ ਨੂੰ ਘਰ ਨੂੰ, ਤੇ ਉਹਨਾਂ ਨੂੰ ਸੱਟ ਮਾਰੀ ਗਈ। ਡਰਾ ਸਹਿਮ ਪੈਦਾ ਕੀਤਾ ਜਾ ਰਿਹਾ ਵੀ ਇੱਕ ਸੱਟ ਮਾਰੋ ਤਾਂ ਕਿ ਕੋਈ ਅੱਗੋਂ ਪ੍ਰੋਟੈਸਟ ਹੀ ਨਾ ਕਰੇ। ਬਹੁਤ ਬੁਰੇ ਹਾਲਾਤ ਆ, ਸਰਕਾਰ ਨੂੰ ਸੋਚਣਾ ਚਾਹੀਦਾ। ਸ਼ਹਿਰ ਦੇ ਸਾਰੇ ਮੈਂ ਦੁਕਾਨਦਾਰ ਵੀਰਾਂ ਦਾ ਸਾਥ ਦੇਣ ਲਈ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਇਹ ਇਕੱਲੇ ਦੁਕਾਨਦਾਰ ਨਹੀਂ, ਇਹ ਕਿਸੇ ਨਾਲ ਵੀ ਹੋ ਸਕਦੀ ਹੈ। ਕੱਲ੍ਹ ਨੂੰ ਜੇ ਇਹਨਾਂ ਨੇ ਪੰਜਾਬ Kotkpura ਸ਼ਹਿਰ ਬੰਦ ਕਰਨ ਦੀ ਕਾਲ ਦਿੱਤੀ ਆ, ਸਾਨੂੰ ਸਾਰਿਆਂ ਨੂੰ ਇਹਨਾਂ ਦਾ ਹੱਕ ਦੇ ਵਿੱਚ ਆ ਕੇ ਖੜਨਾ ਚਾਹੀਦਾ, ਇਹਨਾਂ ਦੀ ਮਦਦ ਕਰਨੀ ਚਾਹੀਦੀ।
ਕਾਂਗਰਸ ਦਾ ਸਟੈਂਡ ਕੀ ਰਹੇਗਾ ਇਹਦੇ?
ਕਾਂਗਰਸ ਦਾ ਸਟੈਂਡ ਮੈਂ ਤੁਹਾਡੇ ਕੋਲ ਖੜਾ ਜੀ, ਜੋ ਤੁਹਾਡਾ ਸਟੈਂਡ ਆ ਉਹ ਕਾਂਗਰਸ ਦਾ ਸਟੈਂਡ ਆ।
Kotkapura ਦੇ ਅੰਦਰ ਚੋਰੀ, ਬਦਅਮਨੀ, ਕਾਨੂੰਨ ਵਿਵਸਥਾ ਦੀ ਨਾਕਾਮਯਾਬੀ, ਵਪਾਰੀ ਵਰਗ 'ਚ ਰੋਸ, ਵਪਾਰੀ ਵਰਗ ਇਹ ਮਹਿਸੂਸ ਕਰਦਾ ਅਸੀਂ ਸੇਫ ਨਹੀਂ, ਸਾਡੇ ਜਾਨ ਮਾਲ ਸੇਫ ਨਹੀਂ। ਚੋਰੀ ਲੁਟੇਰੇ ਉਹ ਡਾਕਾ ਕਰਨ ਲੱਗੇ, ਹੁਣ ਦਿਨ ਦਿਹਾੜੇ ਕਾਪਿਆਂ ਨਾਲ ਅਟੈਕ ਕਰਦੇ ਆ। ਲੋਕਾਂ ਦੇ ਅੰਦਰ ਬਹੁਤ ਸਾਰੀ ਐਸੇ ਕੇਸ ਆਉਣ ਤੋਂ ਬਾਅਦ ਆਖਿਰ ਜਦੋਂ ਪੁਲਿਸ ਪ੍ਰਸ਼ਾਸਨ ਦੇ ਵੀ ਹੱਥ ਖੜੇ, ਪੰਜਾਬ ਸਰਕਾਰ ਨੇ ਵੀ ਹੱਥ ਖੜੇ ਕਰਤੇ, ਸਾਰੀ ਪਾਰਟੀਆਂ ਨੇ ਹੱਥ ਖੜੇ ਕਰਤੇ ਕਿ ਵੀ ਅਸੀਂ ਸਾਰੇ ਰਲੇ ਮਿਲੇ ਆ, ਤੁਸੀਂ ਆਪ ਦਾ ਆਪ ਵਿਚਾਰੋ। Kotkapura ਦਾ ਵਪਾਰੀ ਵਰਗ ਆਪਦੇ ਜਾਨ ਮਾਲ ਦੀ ਰੱਖਿਆ ਕਰਨ ਲਈ ਔਰ ਗੂੰਗੀ ਬੋਲੀ ਸਰਕਾਰ ਔਰ ਪਾਰਟੀਆਂ ਨੂੰ ਜਗਾਉਣ ਲਈ ਅੱਜ ਇੱਥੇ ਆ ਕੇ ਧਰਨਾ ਮੁਜ਼ਾਹਰਾ ਤੋਂ ਬਾਅਦ ਇਹ ਫੈਸਲਾ ਲਿੱਤਾ ਗਿਆ
ਪ੍ਰਸ਼ਾਸਨ ਦਾ ਕੋਈ ਬੰਦਾ ਆਪਾਂ ਨੂੰ ਮਿਲ ਨਹੀਂ ਆਇਆ।
ਇਹ ਫੈਸਲਾ ਲਿੱਤਾ ਗਿਆ ਕਿ Kotkapura ਕੱਲ ਮੁਕੰਮਲ ਬੰਦ ਰਹੇਗਾ, ਕੋਈ ਵੀ ਦੁਕਾਨ ਦਾ ਸ਼ਟਰ ਨਹੀਂ ਚੱਕੇਗਾ।
ਇਹ ਇੱਕ ਦਿਨ ਇੱਕ ਦਿਨ ਦਾ ਬੰਦ ਹੈ ਜਾਂ ਟਾਈਮਲੀ ਹੈ ਇਹਦੇ 'ਚ ਕੋਈ?
ਔਰ ਇਹ ਕੱਲ ਦਾ ਬੰਦ ਹੈ, ਇਹ ਪ੍ਰੋਲੋਂਗ ਹੋ ਸਕਦਾ ਜੇ ਸਰਕਾਰ ਨੇ ਕੋਈ ਕਦਮ ਨਾ ਚੱਕਿਆ, ਲੇਕਿਨ ਕੱਲ ਦਾ ਜਿਹੜਾ ਧਰਨਾ ਉਹ ਮੁਕੰਮਲ ਬੰਦ ਕਰਕੇ ਅਸੀਂ ਲੋਕ ਚੌਂਕ 'ਚ ਇਕੱਠੇ ਹੋਵਾਂਗੇ। ਸਵੇਰੇ ਅਸੀਂ ਆਪ ਦਾ ਬਾਜ਼ਾਰ ਬੰਦ ਦੇਖ ਕੇ ਤੇ ਇੱਥੇ ਆ ਕੇ ਧਰਨਾ ਦੇਵਾਂਗੇ। ਥਾਣਾ ਹੀ ਭਰਨਾ ਹੈਗਾ, ਪਹਿਲਾਂ ਬੰਦ ਫਿਰ ਥਾਣਾ ਇੰਨਾ ਕੁ ਭਰ ਦਾਂਗੇ, ਦੇਖਦੇ ਕਿੱਥੇ ਕੁ ਲੈ ਕੇ ਜਾਂਦੇ।
ਵਪਾਰੀ ਏਕਤਾ ਜਿੰਦਾਬਾਦ, ਵਪਾਰੀ ਏਕਤਾ ਜਿੰਦਾਬਾਦ, ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ।